ਕੀ ਨਾਮ ਹੈ ਬੇਟਾ ਆਪਣਾ ਰਮਨਦੀਪ ਸਿੰਘ ਮੰਗੜੀ ਬੇਟਾ ਕਿਸਨਾ ਦਿਖ ਰਿਹਾ ਮੋ ਜੋ ਗਲੀਆਂ ਦੇ ਵਿਕਾਸ ਹੋਈ ਨੇ ਤੁਹਾਡੀ ਗਲੀ ਬਣੀ ਐ ਕਿੰਨੇ ਕ ਸਹੀ ਤਰੀਕੇ ਨਾਲ ਕੰਮ ਹੋਇਆ ਇਹ ਜੀ ਕੋਈ ਸਹੀ ਤਰੀਕੇ ਨਾਲ ਕੰਮ ਨਹੀਂ ਹੋਇਆ ਜਿੱਦਨ ਬਾਰਿਸ਼ ਵਈ ਆਈ ਉਹਦਨ ਗਲੀ ਦੇ ਆਲੇ-ਦਾਲ ਇਹਨੇ ਟੋਏ ਪੈ ਗਏ ਜੀ ਮੇਰੇ ਸਾਈਕਲ ਵਿੱਚ ਆਪ ਗੁਰ ਗਿਆ ਮੈਂ ਆਪ ਗਿਰਿਆ ਮੇਰੇ ਸੱਟ ਵੀ ਲੱਗੀ ਐ ਜੀ ਜਿੰਨੇ ਵੀ ਟੋਏ ਸੀ ਗਲੀਆਂ ਦੇ ਮੇਲੇ ਦੇ ਆਲੇ-ਦਾਲ ਇਹਨੇ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ ਜੀ ਇਹ ਗਲੀਆਂ ਦੇ ਵਿੱਚ ਜਿਹੜੇ ਇਹਨਾਂ ਨੇ ਮਿੱਟੀ ਪਈ ਆ ਉਹਦੇ ਵਿੱਚ ਰੇਤ 10 ਮਿੰਟ ਪੈਣਾ ਚਾਹੀਦਾ ਸੀ ਨਹੀਂ ਤੇ ਰੋਡ ਰੋਲਰ ਫੇਰੇ ਆ ਗਏ ਆ ਇਹ ਸਿੱਧੀਆਂ ਗਲੀਆਂ ਬਣਾਤੀਆਂ ਫਾਹ ਵੜਤੇ ਇੱਕ ਤਰ੍ਹਾਂ ਦਾ ਸ਼ਮੀ ਮੰਗੜੀ ਜੀ ਸ਼ਮੀ ਜੀ ਮਹੱਲੇ ਵਿੱਚ ਗਲੀ ਬਣੀ ਐ ਕੀ ਪਰੇਸ਼ਾਨੀ ਤੁਹਾਨੂੰ ਗਲੀ ਤੋਂ ਤੁਸੀਂ ਇੱਕ ਮੰਗ ਪੱਤਰ ਦੇ ਕੇ ਆਵੋਗੇ ਪ੍ਰਸ਼ਾਸਨ ਦੇ ਅਗੇਂਸਟ ਜੀ ਸਰ ਇੱਥੇ ਗਲੀ ਬਣੀ ਦੀ ਸਾਡੀ ਇੱਕ ਮੀ ਪਿਆ ਐ ਮਨੋ ਵੀ 20 ਤੋਂ 25 ਜਗ੍ਹਾ ਗਲੀ ਸਾਰੀ ਦਬ ਗਈ ਆ ਜਿਹੜੀ ਕਿ ਜਿੱਥੋਂ ਦਬੀਆ ਉੱਥੇ ਮਿੱਟੀ ਪਾਈ ਹੋਈ ਆ ਉਹਦਾ ਕੋਈ ਹੱਲ ਨਹੀਂ ਹੈਗਾ ਹਲੇ ਤਾਂ ਇੱਕ ਮਹੀਆ ਜਿੱਦ ਨਾਲ ਕਿਤੇ ਦੋ ਚਾਰ ਮੀ ਇਕੱਠੇ ਪੈ ਗਏ ਆ ਗਲੀ ਹੋਣੀ ਨਹੀਂ ਰਹਿਣੀ ਤੁਸੀਂ ਆਪ ਦੇਖ ਲਓ ਵੀ ਕੀ ਹਾਲੂਗਾ ਹਲੇ ਇੱਕ ਮਹੀਨਾ ਨਹੀਂ ਹੋਇਆ ਗਲੀ ਬਣੀ ਨੂੰ ਦੱਸੋ ਜੀ ਇੰਨਾ ਮਾੜਾ ਕੰਮ ਕੀਤਾ ਠੇਕੇਦਾਰਾਂ ਨੇ ਪ੍ਰਸ਼ਾਸਨ ਗੌਰ ਨਹੀਂ ਕਰਦਾ ਅਸੀਂ ਮੰਗ ਪੱਤਰ ਦੇ ਕੇ ਆਏ ਆ ਵੀ ਸਾਡਾ ਹੱਲ ਕੀਤਾ ਜਾਵੇ ਇਹ ਅੱਗੇ ਮੀਂਹ ਆਗੇ ਅਸੀਂ ਕੀ ਕਰਾਂਗੇ ਸਾਨੂੰ ਤਾਂ ਜਿੱਦਣ ਗਲੀ ਬਣੀ ਆ ਹਲੇ ਮਹੀਨਾ ਹੋਇਆ ਜਿੱਦਣ ਬਣਨ ਲੱਗੀ ਸੀ ਤਾਂ ਉਹਦਾ ਵਿਆਹ ਜਿੰਨਾ ਚਾਹੋਗੇ ਦੀ ਵੀ ਚਲ ਢਾਈ ਦਨ ਸਾਲਾਂ ਦੇ ਨਰਕ ਭੋਗ ਰਹੇ ਹਾਂ ਵੀ ਚਲ ਸੁਖੀ ਹੋਵਾਂਗੇ ਆਉਣਾ ਜਾਣਾ ਵਧੀਆ ਰਹੂਗਾ ਨਹੀਂ ਤਾਂ ਐ ਮੰਨੋ ਜੀ ਉਹ ਪਿੱਛੋਂ ਲੈ ਕੇ ਉੱਥੇ ਤੱਕਰ ਜਵਾਕਾਂ ਨੂੰ ਤੋਰ ਕੇ ਲੈ ਕੇ ਜਾਣਾ ਬਸ ਕੋਈ ਨਹੀਂ ਤੇ ਆਉਂਦੀ ਸਕੂਲ ਵਾਲੀ ਇੱਥੋਂ ਸਾਰੇ ਬੱਚੇ ਜਾਂ ਤਾਂ ਆਪਦੇ ਸਾਧਨਾਂ ਤੇ ਚੜਾ ਕੇ ਆਉਂਦੇ ਦੀ ਜਾਂ ਤੁਰ ਕੇ ਜਾਂਦੇ ਦੀਗੇ ਮੰਗ ਪੱਤਰ ਦਿੱਤਾ ਤੁਸੀਂ ਨੇ ਕਿੰਨੇ ਦਿਨ ਹੋ ਗਏ ਕੋਈ ਦਫ਼ਤਰੋਂ ਫੋਨ ਆਇਆ ਕਿਸਾ ਨਹੀਂ ਜੀ 5 ਤਰੀਕ ਦਾ ਮੰਗ ਪੱਤਰ ਦਿੱਤਾ ਹੋਇਆ ਹਾਲ ਤੱਕ ਕੋਈ ਨਹੀਂ ਆਇਆ ਪਰ ਐਸਜੀਐਮ ਸਾਹਿਬ ਨੇ ਉਸ ਦਿਨ ਕਿਹਾ ਦੀਆ ਵੀ ਜੇ ਅਸੀਂ ਉਹਨਾਂ ਨੂੰ ਸੰਮਣ ਕੱਢਦੇ ਆਂ ਬੁਲਾਉਨੇ ਆ ਵੀ ਜਿਸ ਦਿਨ ਬੁਲਾਏ ਤਾਂ ਸਾਨੂੰ ਚਾਰ ਬੰਦਿਆਂ ਨੂੰ ਵਿੱਚ ਬਿਠਾ ਕੇ ਗੱਲਬਾਤ ਕਰਾਂਗੇ ਤੇ ਹਲਦ ਕਰ ਕੋਈ ਫੋਨ ਨਹੀਂ ਆਇਆ ਉਹਨਾਂ ਦਾ ਨਾ ਕੋਈ ਗੱਲਬਾਤ ਆ ਕੱਲ ਨੂੰ ਜਾਵਾਂਗੇ ਅਸੀਂ ਪਤਾ ਕਰ ਨੂੰ ਤੁਸੀਂ ਦੱਸ ਰਹੇ ਸੀ ਕਿ ਲੋਕਾਂ ਦੇ ਘਰਾਂ 'ਚ ਸੀਵਰੇਜ ਦਾ ਪਾਣੀ ਵਾਪਸ ਆਣ ਲੱਗ ਗਿਆ ਜਿਹੜਾ ਨਾਲੀ ਚੰਗੇ ਦੀ ਜੀ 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 ਬਿਲਕੁਲ ਹਾਂ ਸੀਵਰੇਜ ਦਾ ਜੀ ਕੀ ਹੋਇਆ ਸੀਵਰੇਜ ਦਾ ਅੱਗੇ ਟਿਊਬਲ ਨਹੀਂ ਲੱਗ ਰਿਹਾ ਜੀ ਜਿਹੜਾ ਸੀਵਰੇਜ ਖਿੱਚਣਾ ਆ ਪੈਪਾਂ ਦੂਈਆਂ ਨੇ ਪਤਲੀਆਂ ਨੇ ਅੱਗੇ ਇਹਦੇ ਉਹ ਟਿਊਬਲ ਲੱਗਦਾ ਪਹਿਲਾਂ ਵਾਲਾ ਤਾਂ ਕੰਮ ਹੁੰਦਾ ਦੀ ਵੱਡੀਆਂ ਪੜੋਲੀਆਂ ਪੈ ਜਾਂਦੀਆਂ ਦੀ ਤੇ ਨਿਕਲੀ ਜਾਂਦਾ ਦੀ ਹੌਲੀ ਹੌਲੀ ਆ ਹੁਣ ਸੀਵਰੇਜ ਪੈਪਾਂ ਪਈਆਂ ਨੇ ਦੂਈਆਂ ਨਵੀਂ ਟੈਕਨੋਲੋਜੀ 'ਚ ਪਿਆ ਇਹਦੇ ਮੂਰੇ ਟ ਉਹ ਲੱਗੇ ਨਹੀਂ ਜੀ ਕਮੇਟੀ ਨੇ ਕੀਤਾ ਕਹਿੰਦੇ ਕਹਿੰਦੇ ਕਨੈਕਸ਼ਨ ਲੈ ਲਓ ਫੀਸਾਂ ਲਈ ਜਾਂਦੇ ਨੇ ਪੈਸੇ ਇਕੱਠੇ ਕਰੀ ਜਾਂਦੇ ਨੇ ਸੀਵਰੇਜ ਚਲਾ ਨਹੀਂ ਰਿਹਾ ਲੋਕਾਂ ਦੇ ਘਰਾਂ ਆ ਰਿਹਾ ਜੀ ਵਾਪਸ ਆ ਤਾਂ ਜਿੱਦਣ ਹੁਣ 2000 ਮੀਂਹ ਆ ਗਏ ਤੁਸੀਂ ਦੇਖਿਓ ਤੁਸੀਂ ਮੀਂਹ ਦੇ ਵਿੱਚ ਆ ਜਾਓ ਤੁਹਾਨੂੰ ਮੈਂ ਦਿਖਾ ਦਉ ਲੋਕਾਂ ਦੇ ਘਰਾਂ ਕਿਵੇਂ ਜਾ ਰਿਹਾ ਸਾਰਾ ਕੁਝ ਸਿੱਤਾ ਵਿੱਚ ਆਂਦੇ ਮੈਨੂੰ ਸਰਕਾਰ ਨੇ ਕਿਹਾ ਸੀ ਕਿ ਸਾਡੇ ਅਧਿਕਾਰੀ ਕਰੱਪਸ਼ਨ ਕਰਨਗੇ ਤਾਂ ਸਜ਼ਾ ਮਿਲੇਗੀ ਠੀਕ ਕਿ ਕਰੱਪਸ਼ਨ ਗ੍ਰੀਸ ਸਜ਼ਾ ਮਿਲੇਗੀ ਆ ਤਾਂ ਜੀ ਲੇਕਿਨ ਲੱਗਿਆ ਕਿ ਕਰੱਪਸ਼ਨ ਘਟੀ ਹੈ ਮੈਂ ਕਹਿੰਦਾ ਜੀ ਰੋਜ਼ ਕਤਲ ਹੋ ਰਹੇ ਨੇ ਰੋਜ਼ ਡਾਕੇ ਵੱਜ ਰਹੇ ਨੇ ਰੋਜ਼ ਆਪਣੇ ਸੰਗਰੂਰ ਦੇ ਵਿੱਚ ਜਾਦੇ ਨਹੀਂ ਤਾਂ ਪੰਜ ਚਾਰ ਮੋਟਰਸਾਈਕਲ ਚੋਰੀ ਹੁੰਦੀ ਹੁੰਦੇ ਨੇਗੇ ਰੋਜ਼ ਲੜਾਈ ਝਗੜੇ ਅੱਗੇ ਤਾਂ ਹੁੰਦੇ ਦੀ ਨਾ ਕਿਸੇ ਨੇ ਕੁਛ ਕੀਤਾ ਕਿਸੇ ਨੇ ਕੁਛ ਕੀਤਾ ਹੁਣ ਸਭ ਤੋਂ ਵੱਧ ਜਿੱਦਣ ਦੀ ਆਮ ਆਦਮੀ ਪਾਰਟੀ ਸਰਕਾਰ ਬਣੀਆ ਕਤਲ ਡਕੈਤੀ ਪੂਰਾ ਚੋਰਾ ਨੇ ਗੰਦ ਪਾਇਆ ਹੋਇਆ ਇੱਥੇ ਸਰਕਾਰ ਪਤਾ ਨਹੀਂ ਕਿੱਧਰ ਸੁੱਤੀ ਪਈਆ ਹੋਰ ਸਟੇਟਾਂ ਜਾ ਕੇ ਪ੍ਰਚਾਰ ਕਰ ਰਹੇ ਨੇ ਜਿਹੜੇ ਹੈਗੇ ਨੇ ਆ ਹੁਣ ਨਵੀਂ ਖਬਰ ਆਈ ਆ ਜਿਹੜੇ ਆ 50% ਅੰਗਹੀਣੇ ਦੀਗੇ ਅੰਗਹੀਣੇ ਨੇ ਆਪਣੇ 50% ਉਹਨਾਂ ਦੀ ਪਿਲਸਣੇ ਬੰਦ ਕਰਤੀ ਪਰ ਜੇ ਤੁਹਾਡਾ ਲੱਗਦਾ ਗਲੀ ਦਾ ਕੰਮ ਦਾ ਤੁਸੀਂ ਕੋਈ ਮੰਗ ਪੱਤਰ ਤਿਆਰ ਕਰ ਮਿਲਣਾ ਅਫਸਰਾਂ ਨੂੰ ਜੇ ਕੰਮ ਨਾ ਹੋਇਆ ਤੇ ਇਹ ਸੁਧਾਰ ਨਾ ਹੋਇਆ ਤਾਂ ਠੇਕੇਦਾਰ ਤੇ ਕਾਰਵਾਈ ਨਾ ਕੀਤੀ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ ਅਸੀਂ ਸਰ ਧਰਨਾ ਲਾਵਾਂਗੇ ਰੋਡ ਜਾਮ ਕਰਾਂਗੇ ਜੇ ਡੀਸੀ ਸਾਹਿਬ ਦਾ ਗੇਟ ਤੇ ਰੈਲੀ ਉਹ ਕਰਾਂਗੇ ਜੀ ਧਰਨਾ ਲਾਵਾਂਗੇ ਅਸੀਂ ਅਸੀਂ ਸਾਰੇ ਇਕੱਠੇ ਹੋ ਕੇ ਪਹਿਲਾਂ ਵੀ ਅਸੀਂ ਧਰਨਾ ਲਾਇਆ ਦੀ ਪਹਿਲਾਂ ਵੀ ਜਦੋਂ ਸਾਡਾ ਕੰਮ ਨਹੀਂ ਦੀ ਹੁੰਦਾ ਉਦੋਂ ਵੀ ਪ੍ਰਸ਼ਾਸਨ ਨੂੰ ਪਤਾ ਅਸੀਂ ਦੁਬਾਰੀ ਫੇਰ ਉਹ ਕਰਾਂਗੇ ਜ ਸੰਘਰਸ਼ ਕਰਾਂਗੇ ਆਏ ਹੁਣ ਹੁਣ ਗਲੀ ਵੀ ਹਾਲੇ ਤਾਂ ਮਹੀਨਾ ਹੋਇਆ ਜੀ ਆ ਦੋ ਚਾਰ ਮਹੀ ਆ ਗਏ ਸੀ ਇਸ ਤੋਂ ਬਾਅਦ ਕਿੱਥੇ ਜਾਵਾਂਗੇ ਤੇ ਜੋ ਇੱਕ ਹਲੇ ਮੇਨ ਫਿਲਹਾਲ ਇਹੀ ਗਲੀ ਬਣੀ ਹੈਗੀ ਤੇ ਤਿੰਨ ਨੰਬਰ ਬਣੀ ਆ ਤਿੰਨ ਨੰਬਰ ਕੁਛ ਬਣੀ ਸੀ ਕੁਛ ਬਾਅਦ ਚੋਂ ਬਣੀ ਆ ਵਿੱਚ ਟੋਟੇ ਬਣਾਏ ਆ ਇਹਨਾਂ ਨੇ ਤੇ ਜੋ ਇਹ ਗਲੀ ਦੇ ਵਿੱਚ ਇਹਨਾਂ ਨੇ ਮਟੀਰੀਅਲ ਲਾਇਆ ਸਰ ਬਿਲਕੁਲ ਘੱਟਿਆ ਮਟੀਰੀਅਲ ਲਾਇਆਗਾ ਕਿਉਂਕਿ ਨਾ ਤਾਂ ਇਹਨਾਂ ਨੇ ਇਹਦੇ ਵਿੱਚ ਕੋਈ ਰੇਤਾ ਸਿਮਿੰਟ ਪਾਇਆ ਨਾ ਰੋਡ ਰੋਲਰ ਨਾ ਦੁਰਮੜ ਕੁਛ ਨਹੀਂ ਫੇਰਿਆਗਾ ਇਹਨਾਂ ਨੇ ਐਂ ਰੋਡ ਰੋੜੇ ਦੇ ਵਿੱਚ ਰੇਤਾ ਪਾ ਕੇ ਸਿੱਧੀਆਂ ਉੱਪਰ ਇੱਟਾਂ ਬਿਚਾਰੀਆਂ ਕੋਈ ਲੈਵਲ ਨਹੀਂ ਕੱਢਿਆ ਕੁਝ ਨਹੀਂ ਕੱਢਿਆ ਜਦੋਂ ਇਹ ਤੇ ਪਾਣੀ ਮੀਂਹ ਆਉਂਦਾ ਪਾਣੀ ਖੜਦਾ ਤਾਂ ਟੋਏ ਪੈ ਜਾਂਦੇ ਨੇ ਸੀਵਰੇਜ ਦੇ ਕਨੈਕਸ਼ਨ ਬਾਰੇ ਕਿਹਨਾਂ ਤੇ ਆਉਂਗਾ ਸੀਵਰੇਜ ਦੇ ਕਨੈਕਸ਼ਨ ਬਾਰੇ ਭਾਈ ਹੁਣ ਐ ਆ ਵੀ ਹੁਣ ਜਿਨ੍ਹਾਂ ਨੇ ਕਨੈਕਸ਼ਨ ਕਰੇ ਨੇ ਸਰ ਉਹਲੇ ਫਿਲਹਾਲ ਉਹਨਾਂ ਦੇ ਬੈਕ ਪਾਣੀ ਆ ਰਹੀ ਹੈ ਅੰਦਰ ਕਿਉਂਕਿ ਪਾਣੀ ਦੀ ਨਿਕਾਸੀ ਨਹੀਂ ਹੈਗੀ ਫਿਰ ਇਸ ਤੋਂ ਬਣਾ ਨਾਲੀ ਚੰਗੀਆਂ ਸੀ ਹਾਂਜੀ